ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਸਵਾਗਤ ਹੈ ਵੀਰ ਜੀ ਤੁਹਾਡਾ Chardikala Diary Farm ਵਿੱਚ। ਵੀਰ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਤਿੰਨ ਝੋਟੀਆਂ ਵਿਖਾਉਣੀਆਂ ਵਾ, ਸੂਈਆਂ ਸਵਾਈਆਂ ਵੀਰ ਜੀ, ਤਿੰਨੇ ਸੂਈਆਂ ਵੀਰ ਜੀ, ਤੇ ਥੋੜਾ ਥੋੜਾ ਨੀਲੀ ਰਾਵੀ 'ਚ ਪੱਖ ਰੱਖਦੀਆਂ ਨੇ। ਔਰ ਦਿੰਨੇ ਆਪਾਂ ਤੁਹਾਨੂੰ ਪਹਿਲੇ ਨੰਬਰ ਵਾਲੀ ਝੋਟੀ ਦੀ ਡਿਟੇਲ। ਵੀਰ ਜੀ, ਇਹ ਝੋਟੀ ਕੋਈ ਵੀਹ ਪੰਜੀ ਦਿਨ ਦੀ ਸੂਈ ਜੇ, ਮਹੀਨੇ ਦੀ। ਇਹ ਝੋਟੀ ਦਾ ਵੀਰ ਜੀ ਉਹਨਾਂ ਨੇ ਘਰ ਵਾਲਿਆਂ ਨੇ ਬੱਚਾ ਨਹੀਂ ਜੇ ਦਿੱਤਾ, ਸੂਈ ਤਾਜ਼ੀ ਜੇ। ਦੁੱਧ ਝੋਟੀ ਥੱਲੇ ਨੌ ਦਸ ਕਿਲੋ ਤਿਆਰ ਜੇ ਵੀਰ ਜੀ। ਆ ਲਾਗੋ ਥਣਾਂ ਦਾ ਸਾਈਜ਼ ਦਾ ਗੈਪ ਚੈੱਕ ਕਰੋ ਵੀਰ ਜੀ। ਥਣ ਥਣ ਲੇਵੇ ਦੀ ਬਹੁਤ ਸਾਫ਼ ਜੇ, ਹੈ ਵੀ ਪੋਲੀ ਜੇ ਚੋਣ। ਤੇ ਵਿਖਾਉਣੇ ਆ ਵੀਰ ਜੀ ਤੁਹਾਨੂੰ ਖੋਲ ਕੇ, ਵੇਖੋ ਜੀ। ਬਾਕੀ ਵੀਰ ਜੀ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆ ਕਰੋ ਚੈੱਕ ਵੀਰ ਜੀ ਥੱਲਿਓ ਥਣਾਂ ਦਾ ਸਾਈਜ਼ ਤੇ ਗੈਪ। ਬਹੁਤ ਵੀਰ ਜੀ ਪੋਲੀ ਜੇ ਚੋਣ। ਜੇ ਥੋੜੀ ਜਿਹੀ ਨਾ ਜਵਾਕ ਕਰਕੇ ਲੱਪੇ ਚ ਨਹੀਂ, ਝੋਟੀ ਦੁੱਧ ਬਾਰਾਂ ਕਿਲੋ ਕਰ ਜੂਗੀ। ਆ ਵੇਖੋ ਜੀ। ਹਾਂਜੀ, ਮੋੜ ਲਓ, ਮੋੜ ਲਓ, ਮੋੜ ਲਓ। ਕੱਦ ਵਜਨ ਵੀਰ ਜੀ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ। ਨੀਲੀ ਦੋਵੇਂ ਅੱਖਾਂ ਬਿੱਲੀਆਂ ਜੇ, ਮੱਥਾ ਚਿੱਟਾ ਜੇ। ਸਰੀਰ ਪੱਖੋਂ ਵੀ ਕੱਦ ਕਾਠ ਬੇਲ ਵੀ ਲੰਬਾਈ ਵੀ ਚੰਗੀ ਜੇ। ਚੋਣ ਵੀਰ ਜੀ ਬਹੁਤ ਕਮਾਲ ਦੀ ਆ, ਥੱਲਿਓਂ ਵੀ ਪੂਰੀ ਸਾਫ਼ ਜੇ, ਥਣ ਲੇਵੇ ਐ ਫਿਕਸ ਜੇ ਲੇਵੇ ਦੀ ਆ। ਦੇਖੋ ਵੀਰ ਜੀ, ਕਰੋ ਚੈੱਕ, ਬਹੁਤ ਹੀ ਚੰਗੀ ਚੋਣ ਵੀਰ ਜੀ, ਬਹੁਤ ਹੀ ਕਮਾਲ ਦਾ ਲੱਗਾ। ਅਗਲੀ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਾਉਣੇ ਆ ਕਿ ਝੋਟੀ ਦੀ ਵੀਰ ਜੀ ਮਿਲਕ ਵੈਨ ਵੀ ਚੈੱਕ ਕਰੋ। ਆਹ ਵੇਖੋ, ਮਿਲਕ ਵੈਨ ਵੇਖੋ ਕਿੱਡੀ ਲੱਗੀ ਜੇ। ਉਹ ਵੇਖੋ ਥਣਾਂ ਦਾ ਸਾਈਜ਼ ਤੇ ਗੈਪ। ਤੇ ਵੀਰ ਜੀ ਮੁੱਲ ਝੋਟੀ ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ। ਪੈਂਹਠ ਹਜ਼ਾਰ ਚੋਂ ਕੋਈ ਨਹੀਂ ਮਾਣ ਤਾਣ ਕਰ ਦਾਂਗੇ ਵੀਰ ਦਾ, ਕੋਈ ਫੋਨ ਲਾਵੇ। ਹਾਂਜੀ, ਕਰ ਲਾਂਗੇ ਮਾਣ ਤਾਣ ਵੀਰ ਦਾ ਕਰਾਂਗੇ। ਤੇ ਦੂਜੇ ਨੰਬਰ ਤੇ ਵੀਰ ਜੀ ਚੰਗੇ ਬਹੁਤ ਹੀ ਵੱਡੇ ਕੱਦ ਤੇ ਚੰਗੇ ਥਣ ਲੇਵੇ ਦੀ ਸਾਫ਼ ਮੈਂਹ। ਇਹ ਵੀ ਵੀਰ ਜੀ ਸੂਈ ਸਵਾਈ ਆ, ਨੀਲੀ ਦੀ ਮੈਂਹ ਜੇ ਵੀਰ ਜੀ। ਤੇ ਇਹਦੇ ਮਗਰ ਵੀਰ ਜੀ ਆਹ ਕੱਟੀ ਜੇ, ਆਹ ਜਿਹੜੀ ਜੇ, ਉੱਠ ਪੁੱਤ, ਤਾਜ਼ੀ ਸੂਈ ਜੇ। ਆਹ ਵੇਖੋ ਕੱਟੀ ਜੇ ਮਗਰ। ਤੇ ਫੇਸ ਕੁਆਲਿਟੀ ਵੀ ਜੀ ਤੁਹਾਨੂੰ ਚੈੱਕ ਕਰਾਉਣੇ ਆ। ਇਹ ਵੀਰ ਜੀ ਢਾਲੀ ਮੈਂਹ ਜੇ, ਇੱਕ ਮੈਂਹ ਦਾ ਸਿੰਗ ਕੁੰਡਾ ਜੇ ਤੇ ਇੱਕ ਪਛਾਣ ਨੂੰ ਮੀਨਾ ਜੇ, ਢਾਲਾ ਜਿਹਾ। ਹਾਂਜੀ ਵੀਰ ਜੀ, ਇਹ ਮੈਂਹ ਥੱਲੇ ਦੁੱਧ ਹੋਊਗਾ ਬਾਰਾਂ ਕਿਲੋ ਵੀਰ ਜੀ, ਮੱਝ ਦਾ ਮੱਝ ਥੱਲੇ ਦੁੱਧ ਇਸ ਟਾਈਮ ਹੋਊਗਾ। ਖੋਲੋ ਮੈਂਹ ਨੂੰ, ਖੋਲੋ ਵੀਰ ਜੀ ਮੈਂਹ ਨੂੰ, ਮੈਂ ਤੋਰ ਕੇ ਵਿਖਾਈਏ ਆਪਾਂ। ਕੱਦ ਵਜਨ ਵੀਰ ਜੀ ਵੱਡਾ ਜੇ, ਪਿੱਠ ਪੁੜਾ ਮੈਂਹ ਦਾ ਚੰਗਾ ਆ। ਥਣ ਲੇਵਾ ਵੀਰ ਜੀ ਚੈੱਕ ਕਰੋ। ਬਾਕੀ ਚੋਣ ਵੀ ਮੈਂਹ ਪੋਲੀ ਪੂਰੀ ਸਾਫ਼ ਜੇ। ਹਾਂਜੀ, ਚੰਗੇ ਵੱਡੇ ਕੱਦ ਵਜਨ ਵਾਲੀ ਆ। ਥਣ ਲੇਵਾ ਵੇਖੋ ਕਿੱਡਾ ਸਾਫ਼ ਹੈ ਮੱਝ ਦਾ। ਆ ਕਰੋ ਚੈੱਕ ਵੀਰ ਜੀ।
ਵੇਖੋ ਜੀ, ਬਹੁਤ ਹੀ ਕਮਾਲ ਦੇ ਲੇਵੇ ਦੀ ਮਾਲਕ ਹੈ ਇਹ। ਲਿਓ, ਮੋੜ ਲਿਓ ਜੀ, ਚੈੱਕ ਕਰੋ ਥਣਾਂ ਦਾ ਸਾਈਜ਼ ਤੇ ਫੇਸ ਚਿਹਰਾ ਵੇਖੋ ਮੱਝ ਦਾ। ਪੂਰੀ ਸਾਫ ਸੁਥਰੀ ਮੱਝ ਜੀ, ਹੱਡਿਆਂ ਜੋੜਾਂ ਦੀ ਮੱਝ ਹੈ ਵੀਰ ਜੀ, ਦੁੱਧ ਵਾਲੀ ਮੱਝ ਹੈ ਵੀਰ ਜੀ। ਆ ਵੇਖੋ, ਬਹੁਤ ਚੰਗੀ ਸਾਫ ਸੁਥਰੀ ਮੱਝ ਆ। ਚੋਣ ਵੀ ਵੀਰ ਜੀ ਬਹੁਤ ਸਾਫ ਹੈ ਮੱਝ, ਪੋਲੀ ਬਿਲਕੁਲ ਚੋਣ ਹੈ, ਜਿਹੜਾ ਮਰਜ਼ੀ ਵੀਰ ਭਰਾ ਬਹਿ ਕੇ ਚੋਵੇ। ਆਵੇਂ ਤੁਹਾਨੂੰ ਲਾਗੋਂ ਦੀ ਕਰਕੇ ਵਿਖਾਉਂਦੇ ਆ ਇੱਕ ਵਾਰੀ ਚੈੱਕ। ਆ ਵੇਖੋ, ਹਵਾਨੇ ਤੇ ਵੇਖੋ, ਨੀਲੀ ਦੱਬ ਜੇ ਵੇਖੋ। ਅਗਲੇ ਬੰਨੇ ਮਿਲਕ ਵੈਨ ਵੀ ਚੈੱਕ ਕਰੋ ਇਹਦੀ ਮੱਝ ਦੀ ਵੀਰ ਜੀ। ਤੇ ਮੁੱਲ ਵੀਰ ਜੀ ਭਾਵੇਂ ਇਹਦਾ ਆਪਾਂ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਇਹ ਵੀਰ ਜੀ ਛਿਆਸੀ ਹਜ਼ਾਰ ਦੀ ਮੈਂਹ ਆਪਾਂ ਦੇ ਦਾਂਗੇ। ਹਾਂਜੀ, ਚੰਗਾ ਮੈਂਹ ਥੱਲੇ ਦੁੱਧ ਆ, ਕੱਦ ਵਜਨ ਵੀ ਚੰਗਾ, ਚੋਣ ਵੀ ਮੈਂਹ ਠੰਡੀ ਸੀਲ ਜੇ। ਤੇ ਵੀਰ ਜੀ ਤੀਜੇ ਨੰਬਰ ਤੇ ਮੈਂਹ ਵਿਖਾਉਣੇ ਆ ਦੂਜਾ ਸੂਆ ਝੋਟੀ। ਇਹ ਵੀ ਵੀਰ ਜੀ ਥਣ ਚੱਡੇ ਦੀ ਚੰਗੀ ਮਾਲਕ ਜੇ। ਦੁੱਧ ਇਹ ਥੱਲੇ ਵੀ ਗਿਆਰਾਂ ਕਿਲੋ ਤਿਆਰ ਹੋਊਗਾ ਜੀ। ਬਾਕੀ ਵੀਰ ਜੀ ਦਾ ਇੱਕ ਸਿੰਗ ਕੁੰਡਾ ਜੇ ਤੇ ਇੱਕ ਸਿੰਗ ਇਹਦਾ ਨਹੀਂ ਜੇ ਹੈਗਾ। ਹਾਂਜੀ, ਇਹ ਘਰ ਵਾਲੇ ਦੱਸਣ ਦੇ ਕਹਿੰਦੇ ਸੀ ਵੀ ਛੋਟੀ ਨੇ ਕਿਤੇ ਸੁਹਾਗੇ ਸੁਹਾਗੇ ਜੜਾ ਕੇ ਸਿੰਗ ਤੋੜਿਆ ਵਾ। ਬਾਕੀ ਝੋਣੀ ਝੋਟੀ ਸੋਹਣੀ ਪੂਰੀ ਆ। ਦੇਖੋ, ਫੇਸ ਕੁਆਲਿਟੀ ਚੈੱਕ ਕਰੋ, ਇੱਕ ਰੰਗ ਕਾਲੀ ਜੈਡ ਬਲੈਕ ਹੈ ਪੂਰੀ। ਤੇ ਇਹਦੇ ਮਗਰ ਵੀਰ ਜੀ ਆਹ ਵਾਲਾ ਕੱਟਾ ਜੇ। ਆਹ ਬੱਚੇ ਤੋਂ ਅੰਦਾਜ਼ਾ ਲਾ ਲਓ, ਕੋਈ ਵੀਹਾਂ ਦਿਨਾਂ ਦੇ ਲਾ ਲਓ, ਪੰਜੀਆਂ ਦਾ ਲਾ ਲਓ, ਨਹੀਂ ਚਿਰ ਦੀ ਸੂਈ ਜੇ। ਖੋਲੋ ਵੀਰ ਜੀ, ਖੋਲ ਕੇ ਚਲਾਓ ਇਹਨੂੰ ਮੱਝ ਨੂੰ। ਖੋਲੋ, ਤੋਰੋ ਵੀਰ ਜੀ। ਫੇਸ ਕੁਆਲਿਟੀ ਚੈੱਕ ਕਰੋ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਜੀ। ਵੇਖੀ ਅਗਲੇ ਬੰਨੇ ਨੂੰ ਵੀ ਲੇਵਾ ਪੂਰਾ ਜੇ, ਵੇਖੋ ਅੱਗੇ ਨੂੰ ਵੀ ਲੇਵਾ ਪੂਰਾ ਆ। ਤੇ ਦੁੱਧ ਵੀ ਜੀ ਇਸ ਟਾਈਮ ਗਿਆਰਾਂ ਕਿਲੋ ਹੋਊਗਾ, ਜੇ ਕੋਈ ਮੈਂਹ ਸਾਂਭੂਗਾ ਤਾਂ ਜਾ ਕੇ ਦੁੱਧ ਹੋਰ ਵੀ ਲੀਟਰ ਦੋ ਲੀਟਰ ਵੱਧ ਸਕਦੀ ਜੀ। ਲੈ ਆਓ ਵੀਰ ਜੀ। ਦੂਜਾ ਸੂਆ ਵੀਰ ਜੀ ਸੂਈ ਜੇ ਝੋਟੀ ਯਾਰ। ਚੋਣ ਚਵਾਜ ਬਹੁਤ ਠੰਡੀ ਸੀਲ ਜੇ, ਜਿਹੜਾ ਮਰਜ਼ੀ ਚੋਵੇ, ਚੋਣ ਵੀ ਪੋਲੀ ਜੇ ਮੈਂਹ ਬਿਲਕੁਲ। ਹਾਂਜੀ, ਆਹ ਬੱਚਾ ਜੇ ਇਹਦਾ। ਆਹ ਵੇਖੋ ਵੀਰ ਜੀ, ਲੋ ਕਰੋ ਚੈੱਕ ਜੀ। ਓਨਾ ਹੀ ਲੇਵਾ ਇਹਦਾ ਗਾਂਹ ਨੂੰ ਰੱਖਦੀ ਆ, ਓਨਾ ਹੀ ਪਛਾਣ ਨੂੰ ਰੱਖਦੀ ਆ। ਆ ਵੇਖੋ, ਮਿਲਕ ਵੈਨ ਚੈੱਕ ਕਰੋ ਜੀ, ਮੈਂਹ ਦੁੱਧ ਵਾਲੀ ਜੇ। ਤੇ ਇਹਦਾ ਮੁੱਲ ਹੈਗਾ ਜੇ, ਇਹਦਾ ਮੁੱਲ ਵੀਰ ਜੀ ਅੱਸੀ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਚੋਂ ਵੀਰ ਜੀ ਮਾਣ ਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ, ਹਾਂ ਮਾਣ ਤਾਨ ਕਰ ਦਾਂਗੇ ਜੀ। ਬਾਕੀ ਵੀਰ ਜੀ ਫੇਰ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਵੀਡੀਓ ਵੇਖਣ 'ਚ ਵੀ ਜੀ ਧੰਨਵਾਦ ਬਹੁਤ ਬਹੁਤ ਜੀ। ਵਾਹਿ ਖਾਲਸਾ, ਵਾਹਿ ਫਤਿਹ ਜੀ।